ਐਸਾ ਜੀ ਭੁੱਖੇ ਮਾਰੇ, ਕੁਛ ਨਹੀਂ ਕਰ ਰਹੇ ਅਸੀਂ ਜੀ। ਸਾਡੇ ਤੇ ਨਜਾਇਜ਼ ਪਰਚੇ ਪਾ ਪਾ ਕੇ ਇਹਨਾਂ ਨੇ ਕਹਿੰਦੇ ਤੁਹਾਡਾ ਘਰ ਨਹੀਂ ਢਾਂਦੇ ਹੈਗੇ ਜੀ। ਭੰਨਣਾ ਜੀ ਭੰਨ ਜੋ, ਛੱਡਣਾ ਜੀ ਛੱਡ ਜੋ, ਤੁਹਾਡੀ ਮਰਜ਼ੀ ਹੈ ਸਰ।
ਤੁਹਾਡੇ ਘਰ 'ਚ ਕੌਣ ਕਾਰਵਾਈ ਕਰਦਾ ਸੀਗਾ ਇਹ ਨਸ਼ੇ ਦਾ ਕਾਰੋਬਾਰ?
ਕੁਛ ਨਹੀਂ ਕਰ ਰਹੇ ਜੀ ਕੰਮ ਦਾ। ਬਹੂ ਵਿਚਾਰੀ ਹੁਣ ਕੰਮ ਤੋਂ ਫੋਨ ਆ ਮੈਂ ਕਰਿਆ ਇਹਨੂੰ ਤਾਂ ਵਿਚਾਰੀ ਆਈ ਆ। ਮੁੰਡਾ ਵੀ ਗਿਆ ਹੋਇਆ ਕੰਮ ਤੇ ਵਿਚਾਰਾ, ਛੋਟਾ ਮੇਰਾ ਕਾਲਜ 'ਚ ਪੜ੍ਹਦਾ।
ਤੁਹਾਨੂੰ ਪਹਿਲਾਂ ਨੋਟਿਸ ਦਿੱਤਾ ਸੀ ਨਾ ਇਹਨਾਂ ਨੇ ਕਿ ਸਮਾਨ ਸੈੱਟ ਕਰ ਲਓ ਆਪਣਾ, ਕਿ ਮਕਾਨ ਢਾਇਆ ਜਾਣਾ?
ਨਹੀਂ ਜੀ, ਸਾਨੂੰ ਦੋ ਤਿੰਨ ਦਿਨ ਸਰ ਜੀ ਆਉਂਦੇ ਰਹੇ, ਸਾਨੂੰ ਇਹਨਾਂ ਨੇ ਕੁਛ ਨਹੀਂ ਕਿਹਾ ਵੀ ਸਮਾਨ ਸੈੱਟ ਕਰ ਲੋ ਕਿ ਨਾ, ਬਸ ਫੋਟੋਆਂ ਲੈ ਜਾਂਦੇ ਤੇ ਖਿੱਚ ਕੇ। ਅਸੀਂ ਮੈਂ ਕੱਲ ਪੁੱਛਿਆ ਵੀ ਸਰ ਜੀ ਸਾਨੂੰ ਕੋਈ ਦੱਸ ਦਿਓ ਕੋਈ ਗੱਲਬਾਤ, ਇਹ ਕਹਿੰਦੇ ਬੀਬਾ ਸਾਨੂੰ ਆਪ ਹੀ ਨਹੀਂ ਪਤਾ, ਤੁਹਾਨੂੰ ਅਸੀਂ ਕੀ ਦੱਸੀਏ।
Jan Hetaishi, टीआरपी नहीं भरोसा आपका।
ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਤੇ ਕਿ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ। ਜੋ ਨਸ਼ਾ ਵੇਚਦੇ ਹਨ ਜਾਂ ਨਸ਼ਾ ਦਾ ਨਸ਼ੇ ਦਾ ਕਾਰੋਬਾਰ ਕਰਦੇ ਹਨ, ਜਿਨ੍ਹਾਂ ਦੇ ਉੱਪਰ ਜ਼ਿਆਦਾ ਪਰਚੇ ਹਨ, ਉਹਨਾਂ ਦੇ ਘਰਾਂ ਦੇ ਉੱਪਰ ਆਪਾਂ ਅਕਸਰ ਦੇਖਿਆ ਕਿ ਪੁਲਿਸ ਵੱਲੋਂ ਪੀਲਾ ਪੰਜਾ ਚਲਾਇਆ ਜਾਂਦਾ ਹੈ ਤੇ ਉਹਨਾਂ ਦੇ ਘਰ ਨੂੰ ਢਾਹ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਅੱਜ ਅਸੀਂ ਸੰਗਰੂਰ ਦੀ ਰਾਮਨਗਰ ਬਸਤੀ ਵਿੱਚ ਖੜੇ ਹਾਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਜੇਸੀਬੀ ਲੈ ਕੇ ਜਾਣੀ ਕਿ ਪੀਲਾ ਪੰਜਾ ਚਲਾਉਣ ਵਾਸਤੇ ਇੱਥੇ ਆਏ ਹਨ ਤੇ ਕਿਸੇ ਇੱਕ ਇਨਸਾਨ ਦਾ ਜੋ ਕਿ ਨਸ਼ੇ ਅ, ਜੇਲ੍ਹ ਵੀ ਕੱਟ ਰਿਹਾ ਹੈ, ਉਹਨਾਂ ਦਾ ਘਰ ਢਾਹਣ ਵਾਸਤੇ ਆਏ ਹਨ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਪੁਲਿਸ ਅਧਿਕਾਰੀਆਂ ਵੱਲੋਂ ਵੀ ਉਹਨਾਂ ਨੂੰ ਸਮਝਾਇਆ ਸਮਝਾਇਆ ਜਾ ਰਿਹਾ। ਤੁਸੀਂ ਤਸਵੀਰਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਉਹ ਕਹਿ ਰਹੇ ਨੇ ਕਿ ਅਸੀਂ ਨਸ਼ੇ ਦਾ ਕਾਰੋਬਾਰ ਨਹੀਂ ਕਰਦੇ ਸਾਂ, ਤਾਂ ਸਾਡੇ ਤੇ ਝੂਠੇ ਪਰਚੇ ਹੋਏ ਹਨ। ਤਾਂ ਪੁਲਿਸ ਲਗਾਤਾਰ ਜੋ ਹੈ ਕਾਰਵਾਈ ਲਗਾਤਾਰ ਕਰ ਰਹੀ ਹੈ। ਕੀ ਨਾਮ ਹੈ ਜੀ ਆਪਣਾ?
ਐਸਾ ਜੀ ਭੁੱਖੇ ਮਾਰੇ, ਕੁਛ ਨਹੀਂ ਕਰ ਰਹੇ ਅਸੀਂ ਜੀ। ਸਾਡੇ ਤੇ ਨਜਾਇਜ਼ ਪਰਚੇ ਪਾ ਪਾ ਕੇ ਇਹਨਾਂ ਨੇ ਕਹਿੰਦੇ ਤੁਹਾਡਾ ਘਰ ਨਹੀਂ ਢਾਂਦੇ ਹੈਗੇ ਜੀ। ਮੈਂ ਪਰਚੇ ਪਵਾ ਲਏ ਆਪਣੇ ਨੇ।
ਮੈਂ ਤੁਹਾਡੇ ਨਾਲ ਗੁਆਂਢੀਆਂ ਹੋਰ ਦੇ ਘਰ ਨੇ, ਹੋਰ ਤਾਂ ਕਿਸੇ ਨੂੰ ਕਿਹਾ ਤੁਹਾਨੂੰ ਕਿ ਤੁਹਾਨੂੰ ਕਿਹਨੇ ਕਿਹਾ ਸੀਗਾ ਵੀ ਪਰਚੇ ਨਹੀਂ ਪਾਉਂਦੇ?
ਹੁਣ ਸਰ ਜੀ ਅਸੀਂ ਕਿਹੜਾ ਪੜ੍ਹੇ ਹੋਏ ਆ ਵੀ ਅਸੀਂ ਕੋਈ ਉਹਨਾਂ ਨੂੰ ਲੋਟ ਕਰ ਲਈਏ? ਅਸੀਂ ਕਿਸੇ ਦਾ ਕੁਛ ਨਹੀਂ ਕਹਿ ਸਕਦੇ। ਭੰਨਣਾ ਜੀ ਭੰਨ ਜੋ, ਛੱਡਣਾ ਜੀ ਛੱਡ ਜੋ, ਤੁਹਾਡੀ ਮਰਜ਼ੀ ਹੈ ਸਰ।
ਤੁਹਾਡੇ ਘਰ 'ਚ ਕੌਣ ਕਾਰਵਾਈ ਕਰਦਾ ਸੀਗਾ ਇਹ ਨਸ਼ੇ ਦਾ ਕਾਰੋਬਾਰ?
ਕੁਛ ਨਹੀਂ ਕਰਦੇ ਜੀ ਕੰਮ ਦਾ। ਬਹੂ ਵਿਚਾਰੀ ਹੁਣ ਕੰਮ ਤੋਂ ਫੋਨ ਆ ਮੈਂ ਕਰਿਆ ਇਹਨੂੰ ਤਾਂ ਵਿਚਾਰੀ ਆਈ ਆ। ਮੁੰਡਾ ਵੀ ਗਿਆ ਹੋਇਆ ਕੰਮ ਤੇ ਵਿਚਾਰਾ, ਛੋਟਾ ਮੇਰਾ ਕਾਲਜ 'ਚ ਪੜ੍ਹਦਾ।
ਤੁਹਾਨੂੰ ਪਹਿਲਾਂ ਨੋਟਿਸ ਦਿੱਤਾ ਸੀ ਨਾ ਇਹਨਾਂ ਨੇ ਕਿ ਸਮਾਨ ਸੈੱਟ ਕਰ ਲਓ ਆਪਣਾ, ਕਿ ਮਕਾਨ ਢਾਇਆ ਜਾਣਾ?
ਨਹੀਂ ਜੀ, ਸਾਨੂੰ ਦੋ ਤਿੰਨ ਦਿਨ ਸਰ ਜੀ ਆਉਂਦੇ ਰਹੇ, ਸਾਨੂੰ ਇਹਨਾਂ ਨੇ ਕੁਛ ਨਹੀਂ ਕਿਹਾ ਵੀ ਸਮਾਨ ਸੈੱਟ ਕਰ ਲੋ ਕਿ ਨਾ, ਬਸ ਫੋਟੋਆਂ ਲੈ ਜਾਂਦੇ ਤੇ ਖਿੱਚ ਕੇ। ਅਸੀਂ ਮੈਂ ਕੱਲ ਪੁੱਛਿਆ ਵੀ ਸਰ ਜੀ ਸਾਨੂੰ ਕੋਈ ਦੱਸ ਦਿਓ ਕੋਈ ਗੱਲਬਾਤ, ਇਹ ਕਹਿੰਦੇ ਬੀਬਾ ਸਾਨੂੰ ਆਪ ਹੀ ਨਹੀਂ ਪਤਾ, ਤੁਹਾਨੂੰ ਅਸੀਂ ਕੀ ਦੱਸੀਏ। ਇਹਨਾਂ ਨੇ ਇੰਨੀ ਗੱਲ ਕਹੀ ਹੈ। ਮੈਂ ਸਰ ਸਰ ਨੂੰ
ਕੌਣ ਲੈ ਗਿਆ ਫੋਟੋ? ਫੋਟੋ ਕੌਣ ਲੈ ਕੇ ਜਾਂਦੇ ਰਹੇ?
ਹੈ ਜੀ, ਫੋਟੋ 'ਚ ਮੁਲਾਜ਼ਮਾਂ ਦੇ ਨੇ, ਮੈਂ ਕਿਹੜਾ ਕੋਈ ਤੁਹਾਨੂੰ ਨਾਂ ਦੱਸਦੀ ਵੀ ਮੈਂ ਕੋਈ ਨਾਂ ਪੜ੍ਹੀ ਲਿਖੀ ਹੋਈ ਆ।
ਫੋਟੋ ਕੌਣ ਲੈ ਕੇ ਜਾਂਦੇ ਰਹੇ ਨੇ?
ਹੁਣ ਮੈਂ ਮੈਂ ਪੜ੍ਹੀ ਹੋਈ ਆ ਵੀ ਜੀ ਮੈਂ ਤੁਹਾਨੂੰ ਨਾਂ ਦੱਸਦਾ ਕਿ ਕੋਈ ਹੋਰ ਕੁਛ ਦੱਸਦਾ, ਮੈਂ ਕੁਛ ਮੈਂ ਅਨਪੜ੍ਹ ਹਾਂ ਜੀ।
ਕਿਹੜਾ ਮੁਲਾਜ਼ਮ ਆਉਂਦਾ ਸੀਗਾ, ਤੁਹਾਨੂੰ ਪਤਾ ਹੈ?
ਨਹੀਂ ਬੇਟੀ ਹੈ ਇਹ ਤਾਂ ਕੱਲ੍ਹ ਹੀ ਆਈ ਆ।
ਨਹੀਂ ਜੀ, ਮੈਨੂੰ ਕੋਈ ਨਹੀਂ, ਬੇਟੀ ਹੈ ਜੀ ਮੈਂ ਤਾਂ ਇਹਨਾਂ ਦੀ, ਇਕੱਲੇ ਆਈ ਹਾਂ ਜੀ ਮੈਂ ਤਾਂ। ਹਾਂ।
ਹਾਂ,
ਤੁਹਾਡੇ ਘਰ ਚੋਂ ਕਰਦਾ ਸੀ ਕੋਈ ਕਾਰੋਬਾਰ ਨਸ਼ੇ ਦਾ?
ਨਹੀਂ
ਨਹੀਂ ਜੀ, ਕੋਈ ਨਹੀਂ
ਐਂ ਤਾਂ ਫਿਰ ਦੂਸਰਾ ਘਰ ਢਾਂਦਾ ਨਹੀਂਗਾ।
ਸਰ, ਕੋਈ ਨਹੀਂ ਕਰਦਾ। ਨਹੀਂ ਸਰ, ਕੋਈ ਵੀ ਨਹੀਂ ਕਰਦਾ ਸੀ ਜੀ ਸਾਡੇ ਤਾਂ ਕੋਈ ਵੀ।
ਨਹੀਂ ਜੀ, ਕੋਈ ਨਹੀਂ ਘਰ ਦਾ ਕੰਮਾਂ ਧੰਦਾ ਤੇ ਆਹ ਮੰਡੀ ਆ ਗਈ, ਮੈਂ ਮੰਡੀ 'ਚ ਲੱਗਣਾ ਹੈ।
ਡੈਡੀ।
ਕੁਝ ਨਹੀਂ ਕਰਦੇ ਸਰ ਜੀ। ਮੈਂ ਮੈਂ ਤਾਂ ਹੁਣ ਮੰਡੀ 'ਚ ਮੰਡੀ ਆ ਗਈ, ਮੰਡੀ 'ਚ ਲੱਗਣਾ ਜੀ। ਇਹ ਤਾਂ ਮੈਂ ਪ- ਇਹਦੇ ਕਰਕੇ ਬਹੂ ਕੰਮ ਤੇ ਬਾਗੀ ਜੀ। ਮੈਂ ਪੋਤੇ ਕੋਲ ਤੇ ਮੈਂ ਵਿਚਾਰਾ ਪੋਤਾ ਕ- ਕਿੱਥੇ ਇਕੱਲਾ ਰਹੂਗਾ, ਮੈਂ ਤਾਂ ਘਰੇ ਸੀ। ਮੈਂ ਤਾਂ ਮੰਡੀ 'ਚ ਅਸੀਂ ਤਾਂ ਜਾਂਦੇ ਆ।
ਤੁਹਾਡਾ ਘਰ ਵਾਲਾ ਜੇਲ੍ਹ 'ਚ ਹੈ?
ਹਾਂਜੀ ਹਾਂਜੀ ਉਹਨੂੰ ਪੰਦਰਾਂ ਸਾਲ ਦੀ ਸਜ਼ਾ ਜੀ।
ਕਿੰਨੇ ਸਾਲ ਹੋ ਗਏ ਉਹਨੂੰ?
ਉਹਦਾ ਬਿਮਾਰ ਉਹਦਾ ਜੀ ਪੁਰਾਣਾ ਕੇਸ ਸੀ, ਗੋਲੀਆਂ ਦਾ ਕੇਸ ਸੀ ਸਰ ਜੀ।
ਕਿਹੜੇ ਕੇਸ 'ਚ ਆ? ਕਿੰਨੇ ਕੇਸ ਨੇ ਉਹਨਾਂ ਦੇ?
ਦੋ ਨੇ ਜੀ, ਦੋ ਨੇ।
ਦੋ ਕੇਸ ਨੇ ਉਹਨਾਂ ਦੇ।
ਹਾਂਜੀ ਹਾਂ, ਆਪਾਂ ਝੂਠ ਨਹੀਂ ਮਾਰਦੇ, ਨਾ ਝੂਠ ਮਾਰੀਏ ਨਾ ਮਾਰਨੇ।
ਉਹ ਤੁਹਾਡਾ ਮੁੰਡਾ ਵੀ ਹੈ?
ਨਹੀਂ ਜੀ, ਬੇਟਾ ਤਾਂ ਉਰੀ ਆ, ਉਹ ਦਿਹਾੜੀ ਤੇ ਗਿਆ ਹੈ, ਦਿਹਾੜੀ ਗਿਆ ਹੈ ਸਰ ਜੀ।
ਉਹ ਵੀ ਕੰਮ ਕਰਦਾ?
ਉਹ ਦਾਰੂ ਦੂਰੂ ਪੀਂਦਾ ਜ਼ਰੂਰ ਹੈ ਜੀ, ਨਾ ਝੂਠ ਮਾਰਿਆ ਅੱਜ ਤੱਕ ਨਾ ਮਾਰਾਂ, ਦਾਰੂ ਜ਼ਰੂਰ ਪੀਂਦਾ। ਐ ਨੀ ਪਤਾ ਦਿਨ ਰਾਤ ਪੀ ਜਾਵੇ, ਜੇ ਵਗ ਜੇ ਕੰਮ ਤੇ ਤਾਂ ਕੰਮ ਤੇ ਜਾਈ ਜਾਊਗਾ, ਜੇ ਰਹਿ ਜੇ ਵਿਚਰ ਜਾਂਦਾ ਤਾਂ ਵਿਚਰ ਹੀ ਜਾਊਗਾ। ਕੱਲ ਵੀ ਗਿਆ ਦਿਹਾੜੀ ਤੇ, ਅੱਜ ਵੀ ਗਿਆ ਦਿਹਾੜੀ ਤੇ। ਇਹ ਤਾਂ ਭੁੱਖੇ ਨੰਗੇ ਮਰ ਰਹੇ ਆ। ਬੀਆਂ 'ਚ ਸਬਜ਼ੀਆਂ ਸੁਬਜ਼ੀਆਂ ਮੰਗ ਕੇ ਤਾਂ ਮਿਰਚ ਘੋਟੀ ਪਈ ਆ, ਮਿਰਚ ਨਾਲ ਖਾ ਲੈਣਾ ਰੋਟੀ। ਜੇ ਅਸੀਂ ਇਹੋ ਜਿਹਾ ਕੰਮ ਕਰਿਆ ਕੋਈ, ਮੇਰਾ ਅੱਜ ਦਾ ਨਹੀਂ ਕਮਰਾ ਕ- ਪਾਏ ਹੋਏ ਘਰ ਸਹੁਰੇ ਦੀ ਜਗ੍ਹਾ ਵੇਚ ਕੇ ਤਾਂ ਮੈंने ਘਰ ਪਾਇਆ ਤੇ ਪੰਜਾਹ ਸੱਠ ਸਾਲ ਹੋ ਗਏ ਜੀ,
ਕਿੰਨਾ ਪੁਰਾਣਾ ਘਰ ਹੈ?
ਬਹੁਤ ਪੁਰਾਣਾ ਜੀ ਇਹ ਤਾਂ ਘ- ਘਰ, ਸਾਲ ਤਾਂ ਹੋ ਗਏ ਜੀ।
ਪੰਜਾਹ ਸੱਠ ਸਾਲ ਹੋ ਗਏ ਸਰ ਜੀ। ਇਹ ਤਾਂ ਹੁਣੇ ਲਿਆਂਦੀ ਹੈ ਬਹੂ, ਤਾਂ ਨੂੰਹ ਆ ਮੇਰੀ।
ਮੈਂ ਤਾਂ ਜੀ ਹੁਣੇ ਆਈ ਹਾਂ, ਮੈਂ ਤਾਂ ਸੱਤ ਅੱਠ ਹੋ ਗਏ ਜੀ, ਅੱਠ ਸਾਲ,
ਕਿੰਨੇ ਸਾਲ ਤੁਹਾਡੇ ਵਿਆਹ ਨੂੰ?
ਅੱਠ ਨੌ ਸਾਲ ਹੋ ਗਏ।
ਅੱਠ ਨੌ ਸਾਲ ਹੋ ਗਏ।
ਅੱਠ ਨੌ ਸਾਲ, ਹਾਂਜੀ, ਅੱਠ ਨੌ ਸਾਲ ਹੋ ਗਏ।
ਹਾਂਜੀ ਹਾਂ,
ਤੁਹਾਡੇ ਸਹੁਰਾ ਸਾਹਿਬ ਤਾਂ ਕੰਮ ਕਰਦੇ ਸੀ ਨਾ ਨਸ਼ੇ ਦਾ?
ਨਹੀਂ ਕਰਦੇ
ਨਾ ਨਾ ਜੀ, ਉਹਦਾ ਆਪ ਜੀ ਆਹੀ ਮੰਡੇ ਮੁੰਡੇ ਚ ਦਿਹਾੜੀ ਜਾਂਦੇ ਨੇ ਜੀ।
ਤਾਂ ਹੀ ਅੰਦਰ ਨੇ ਉਹ।
ਉਹ ਜੀ ਪਹਿਲਾਂ ਪੁਰਾਣੇ ਕੇਸ ਨੇ, ਪੁਰਾਣੇ ਕੇਸ ਨੇ।
ਪਹਿਲਾਂ ਦਾ ਪੁਰਾਣਾ ਕੇਸ ਆ ਜੀ, ਪਹਿਲਾਂ ਵਾ ਪੁਰਾਣਾ ਕੇਸ ਉਹ, ਪਹਿਲਾਂ ਹੀ।
ਨਹੀਂ, ਪੁਲਿਸ ਤਾਂ ਕਹਿੰਦੀ ਵੀ ਜਿਨ੍ਹਾਂ ਦੇ ਉੱਪਰ ਬਾਰਾਂ ਤੇਰਾਂ ਜਾਂ ਵੱਧ ਪਰਚੇ ਨੇ, ਉਹਨਾਂ ਦੇ ਘਰ ਢਾਏ ਜਾਂਦੇ ਨੇ, ਦੂਜੇ ਨਹੀਂ ਢਾਉਂਦੇ।
ਜੀ ਨਾ ਨਾ ਜੀ, ਸਾਡੇ ਤਾਂ ਜੀ ਹੈ ਨੀ ਪਰਚੇ ਜੀ। ਅਸੀਂ ਤਾਂ ਕੰਮ ਧੰਦਾ ਕਰਦੇ ਆ ਜੀ, ਸਾਨੂੰ ਤਾਂ ਕੁਛ ਨੀ ਤਾਂ ਆਪੇ ਇਹੋ ਜਿਹੇ ਨਸ਼ਿਆਂ ਤੋਂ ਜੀ ਨਫ਼ਰਤ ਆ, ਸਾਨੂੰ ਤਾਂ ਕੰਮ ਵਧੀਆ ਨੇ ਜੀ, ਅਸੀਂ ਨੀ ਇਹੋ ਜਿਹਾ ਕਰਦੇ ਕੁਛ ਜੀ।
ਚਲੋ ਸਰ ਜੀ, ਇਹਨਾਂ ਦੀ ਮਰਜ਼ੀ ਆ, ਢਾਣਾ ਢਾਹ ਜਾਣਾ, ਛੱਡਣਾ ਛੱਡ ਛੱਡਣਾ ਛੱਡ ਜਾਣਾ, ਅਸੀਂ ਕੁਛ ਨਹੀਂ ਕਹਿੰਦੇ ਕੋਈ।
ਤੁਸੀਂ ਕੀ ਕੰਮ ਕਰਦੇ ਹੋ?
ਜੀ ਮੈਂ ਤਾਂ ਪੋਚੇ ਲਾਉਣੀ ਆ ਚਾਰ ਘਰ ਪੰਜ ਘਰਾਂ ਦੇ, ਉਹਦੇ ਕੋਠੀਆਂ 'ਚ ਬੁਲਾਇਆ ਫੋਨ ਕਰਕੇ, ਫੋਨ ਕਰਕੇ ਮੇਰਾ ਕੰਮ ਕਰਦੀ ਆ ਜੀ ਲੱਗੀ।
ਆਰੇ ਹੁਣੇ ਆਈ ਆ, ਹੁਣੇ ਤਾਂ ਅਸੀਂ ਮੈਂ ਹੀ ਬੁਲਾਇਆ ਇਹਨੂੰ, ਮਾਂ ਭਾਈ।
ਤੁਹਾਨੂੰ ਪਤਾ ਸੀ ਅੱਜ ਅੱਜ ਕਾਰਵਾਈ ਹੋਣੀ ਹੈ?
ਜੀ ਸਾਨੂੰ ਨੀ ਪਤਾ ਜੀ, ਮੈਨੂੰ ਤਾਂ ਪਤਾ ਨੀ ਹੈਗਾ ਜੀ, ਨਾ ਸਾਨੂੰ ਨੀ ਪਤਾ।
ਨਹੀਂ ਜੀ, ਸਾਨੂੰ ਨਹੀਂ ਪਤਾ ਨਹੀਂ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਘਰ ਦੇ ਮੈਂਬਰ ਜਿਹੜੇ ਕਿ ਕਹਿ ਰਹੇ ਨੇ ਕਿ ਸਾਡੇ ਤੇ ਨਜਾਇਜ਼ ਪਰਚੇ ਹੋਏ ਨੇ ਤੇ ਸਾਡੇ ਤੇ ਕੋਈ ਕਾਰਵਾਈ ਸਾਨੂੰ ਦ- ਉਦੋਂ ਪਹਿਲਾਂ ਦੱਸਿਆ ਹੀ ਨਹੀਂ ਗਿਆ। ਲੇਕਿਨ ਪੁਲਿਸ ਵੱਲੋਂ ਤਾਂ ਨਾਲ ਇੱਕ ਸਹਾਇਤਾ ਦਿੱਤੀ ਜਾਂਦੀ ਹੈ, ਜੋ ਪੀਲਾ ਪੰਜਾ ਹੈ, ਉਹ ਨਗਰ ਕੌਂਸਲ ਦੇ ਜੋ ਅਧਿਕਾਰੀ ਹਨ ਉਹ ਸਾਰਾ ਡਾਟਾ ਬਣਾ ਕੇ ਭੇਜਦੇ ਹਨ ਅਤੇ ਪਰਚਿਆਂ ਤੋਂ ਜੋ ਜਿਨ੍ਹਾਂ ਦੇ ਉੱਪਰ ਵੱਧ ਪਰਚੇ ਹਨ, ਸਿਰਫ ਉਹਨਾਂ ਦੇ ਹੀ ਘਰ ਢਾਏ ਜਾਂਦੇ ਹਨ। ਬਾਕੀ ਜਾਣਕਾਰੀ ਵੀ ਲਵਾਂਗੇ ਆਪਾਂ ਪੁਲਿਸ ਪ੍ਰਸ਼ਾਸਨ ਤੋਂ, ਲੇਕਿਨ ਤੁਹਾਨੂੰ ਇੱਕ ਵਾਰ ਘਰ ਦੇ ਬਾਹਰ ਦੀਆਂ ਤਸਵੀਰਾਂ ਵੀ ਆਪਾਂ ਵਿਖਾ ਦਿੰਦੇ ਹਾਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹਨ ਕਿ ਤਾਂ ਕਿ ਕੋਈ ਹੁੱਲੜਬਾਜ਼ੀ ਨਾ ਹੋ ਸਕੇ। ਲੇਕਿਨ ਘਰ ਦੇ ਜੋ ਮੈਂਬਰ ਹਨ, ਉਹਨਾਂ ਵੱਲੋਂ ਲਗਾਤਾਰ ਜੋ ਇਹ ਦੋਸ਼ ਨੇ ਸਿਰੇ ਤੋਂ ਨਕਾਰੇ ਜਾ ਰਹੇ ਹਨ। ਜੇਸੀਬੀ ਮਸ਼ੀਨ, ਜੋ ਪੀਲਾ ਪੰਜਾ ਜਿਹਨੂੰ ਕਿਹਾ ਜਾਂਦਾ, ਉਹ ਵੀ ਇੱਥੇ ਆ ਚੁੱਕੀ ਹੈ। ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਜਨ ਪੁਲਿਸ ਵਾਲਾ ਹੈ ਜੋ ਉਹ ਵੀ ਭਾਰੀ ਗਿਣਤੀ ਦੇ ਵਿੱਚ ਮੌਜੂਦ ਹੈ ਤੇ ਇੱਥੇ ਮਹਿਲਾਵਾਂ ਵੀ ਹਨ, ਤਾਂ ਜੋ ਕੋਈ ਅ, ਜੋ ਨਗਰ ਕੌਂਸਲ ਦੇ ਅਧਿਕਾਰੀ ਜਦੋਂ ਮਕਾਨ ਨੂੰ ਇਸ ਨੂੰ ਗਿਰਾਉਣਗੇ ਤਾਂ ਉਹਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਪੁਲਿਸ ਅਧਿਕਾਰੀ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਕਿੰਨੇ ਇਹਨਾਂ ਦੇ ਪਰਚੇ। ਸਾਡੇ ਨਾਲ ਐਸਪੀ ਵਿਰਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜੋ ਕਿ ਇਸ ਸਾਰੀ ਕਾਰਵਾਈ ਨੂੰ ਦੇਖ ਰਹੇ ਨੇ।
ਇੱਧਰ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ।
ਸਰ, ਕਿੰਨੇ ਮੁਕੱਦਮੇ ਸੀ ਇਹਨਾਂ ਦੇ ਤੇ ਕਿੰਨੇ ਅ, ਵਾਰ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ?
ਇਹ ਯਾਰ ਚੇਤਾਵਨੀਆਂ ਤਾਂ ਬਹੁਤ ਦੇਰ ਦੇ ਦੇ ਰਿਹਾ। ਅੱਜ ਦਾ ਜਿਹੜਾ ਹੈਗਾ ਕਾਰਵਾਈ, ਇਹ ਤਾਂ ਸਿਵਲ ਪ੍ਰਸ਼ਾਸਨ ਦੀ ਕਾਰਵਾਈ ਹੈਗੀ, ਡਿਮੋਲੀਸ਼ਨ ਜਿਹੜੀ ਡਰਾਈਵ ਹੈ। ਲੇਕਿਨ ਇਹਨਾਂ ਤੇ ਪਰਚੇ ਹੈਗੇ ਨੇ। ਜਿਹੜਾ ਇਹਦਾ ਹਸਬੈਂਡ ਆ, ਉਹ ਪੰਦਰਾਂ ਸਾਲਾਂ ਲਈ ਅੰਦਰ ਹੈ, ਕਾਕਾ ਸਿੰਘ, ਠੀਕ ਹੈ, ਸਨ ਆਫ ਸੀਤਾ। ਤੇ ਇਹ ਜਿਹੜੀ ਲੇਡੀ ਹੈ ਗੱਗੀ, ਬਲਜੀਤ ਕੌਰ ਅਲੀਅਸ ਗੱਗੀ, ਇਹਦੇ ਤੇ ਵੀ ਛੇ ਮੁਕੱਦਮੇ ਨੇ। ਅਗਸਤ ਮਹੀਨੇ 'ਚ ਵੀ ਇਹਦੇ ਤੇ ਪਰਚਾ, ਇਹ ਫਿਰ ਵੀ ਨਹੀਂ ਹਟ ਰਹੇ, ਸਮਝਦੇ ਹੋ? ਤੇ ਹੁਣ ਫਿਰ ਇਹ ਹੁਣ ਵਾਰਨਿੰਗਾਂ ਤਾਂ ਕਿੰਨੀ ਕੁ ਦੇਰ ਵਾਰਨਿੰਗ ਹੀ ਦੇਈ ਜਾਵਾਂਗੇ ਇਹਨਾਂ ਨੂੰ?
ਸਰ, ਇਹ ਕਹਿ ਰਹੇ ਨੇ ਕਿ ਸਾਨੂੰ ਦੱਸਿਆ ਨਹੀਂ ਗਿਆ ਪਹਿਲਾਂ, ਮਕਾਨ ਢਾਹਣ ਤੋਂ ਪਹਿਲਾਂ ਫੋਟੋ ਖਿੱਚ ਕੇ ਲੈ ਗਏ ਸੀਗੇ।
ਕਾਹਦੇ ਕੀ? ਉਹ ਯਾਰ, ਉਹ ਕਾਰਵਾਈ ਹੈਗੀ ਹੈ ਸਿਵਲ ਪ੍ਰਸ਼ਾਸਨ ਦੀ, ਅਸੀਂ ਤਾਂ ਇੱਥੇ ਲਾਅ ਐਂਡ ਆਰਡਰ ਵੇਖਣ ਆਏ ਆ। ਉਹ ਉਹਨਾਂ ਦਾ ਪ੍ਰੋਸੀਜਰ ਹੈ ਔਰ ਜਿਹੜਾ ਹੈਗਾ ਆਪਣਾ ਸਿਵਲ ਪ੍ਰਸ਼ਾਸਨ ਦਾ, ਉਹ ਉਹਨਾਂ ਨੇ ਵੇਖਣਾ।
ਸਰ, ਆਪਾਂ ਦੇਖਦੇ ਹਾਂ ਕਿ ਇਹੀ ਜੋ ਰਾਮਨਗਰ ਬਸਤੀ ਹੈ, ਇੱਥੇ ਹੀ ਜ਼ਿਆਦਾਤਰ ਨਸ਼ੇ ਦੀ ਤਸਕਰੀ ਹੁੰਦੀ ਹੈ ਨਾ, ਇਸ ਹੌਟਸਪੌਟ ਬਣਿਆ ਇੱਕ ਤਰ੍ਹਾਂ ਦਾ ਸੰਗਰੂਰ ਸ਼ਹਿਰ ਦਾ।
ਹਾਂਜੀ ਹਾਂਜੀ ਹਾਂਜੀ।
ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਅੱਗੇ ਅਸੀਂ ਤਾਂ ਦਬਾਅ ਬਣਾਇਆ ਹੀ ਹੋਇਆ ਸਾਰੇ, ਉਹ ਤੁਹਾਡੇ ਸਾਹਮਣੇ ਕੌਂਸਲਰ ਸਾਹਿਬ ਕਹਿ ਰਹੇ ਨੇ ਵੀ ਪਹਿਲਾਂ ਨਾਲੋਂ ਫਰਕ ਤਾਂ ਪੈ ਹੀ ਰਿਹਾ। ਲੋਕ ਭੱਜੇ ਹੋਏ ਨੇ, ਜਿਨ੍ਹਾਂ ਨੂੰ ਡਰ ਹੈ। ਪਹਿਲਾਂ ਜਿਹੜੇ ਧੜੱਲੇ ਨਾਲ ਵੇਚਦੇ ਸੀ, ਹੁਣ ਉਸ ਤਰੀਕੇ ਨਾਲ ਨਹੀਂ ਵਿਕ ਰਿਹਾ ਹੈਗਾ।
ਜੀ ਬਿਲਕੁਲ, ਜੋ ਇੱਥੋਂ ਦੇ ਐਮਸੀ ਸਾਹਿਬ ਹਨ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅ, ਉਹ ਵੀ ਲਗਾਤਾਰ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਹਨ। ਕੀ ਕੀ ਨਾਮ ਹੈ ਜੀ ਆਪਣਾ?
ਕ੍ਰਿਸ਼ਨ ਲਾਲ ਵਿੱਕੀ ਮੇਰਾ ਨਾਮ ਹੈ।
ਅ, ਵਿੱਕੀ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਇੱਕ ਵਾਰ ਫੇਰ ਤੋਂ ਰਾਮਨਗਰ ਬਸਤੀ ਵਿੱਚ ਪੰਜਾ ਚੱਲ ਰਿਹਾ ਤੇ ਇੱਕ ਮਕਾਨ ਨੂੰ ਢਾਇਆ ਜਾ ਰਿਹਾ, ਨਸ਼ੇ ਤਸਕਰੀ ਦੇ ਕੇਸ ਲਗਾਤਾਰ ਅ, ਜੋ ਹੈ ਵੱਧਦੇ ਜਾ ਰਹੇ ਨੇ?
ਦੇਖੋ ਜੀ, ਨਸ਼ਾ ਤਸਕਰੀ ਜੋ ਕੇਸ ਨੇ, ਹੁਣ ਅੱਸੀ ਕੁ ਪਰਸੈਂਟ ਨਸ਼ਾ ਜੋ ਉਹ ਮੇਰੇ ਮਹੱਲੇ ਦੇ ਵਿੱਚੋਂ ਖਤਮ ਹੋ ਚੁੱਕਿਆ ਜਿਸ ਦਿਨ ਦਾ ਮੈਂ ਐਮਸੀ ਬਣਿਆ। ਸੋ ਕੁਝ ਕੁ ਇਹਨਾਂ ਨੂੰ ਜੋ ਪਹਿਲਾਂ ਕੀਤੀ ਹੋਈ ਗੁਨਾਹ ਦੀ ਸਜ਼ਾ, ਉਹ ਅੱਜ ਐਸਪੀ ਸਾਹਿਬ ਰਵਨੀਤ ਵਿਰਕ ਸਾਹਿਬ ਆਏ ਹੋਏ ਨੇ, ਤਾਂ ਉਹਨਾਂ ਦੇ ਜੋ ਮਕਾਨ ਤੇ ਪੀਲਾ ਪੰਜਾ ਚਲਾ ਰਹੇ ਨੇ ਜੀ।
ਤੇ ਕਹਿੰਦੇ ਸਾਨੂੰ ਦੱਸਿਆ ਨਹੀਂ ਗਿਆ ਪਹਿਲਾਂ ਪੰਜੇ ਦੇ ਨਾਲ।
ਦੇਖੋ, ਇਹ ਪਤਾ ਤਾਂ ਤੁਹਾਨੂੰ ਸਿੱਧੀ ਗੱਲ ਸਿੱਧੀ ਗੱਲ ਦੱਸਾਂ, ਮੈਨੂੰ ਵੀ ਨਹੀਂ ਲੱਗਿਆ। ਮੈਨੂੰ ਵੀ ਹੁਣ ਜਦੋਂ ਲਾਈਵ ਹੋਈ ਸੀ ਵੀਡੀਓ ਤਾਂ ਮੈਂ ਹੁਣ ਦੇਖਿਆ, ਜਦੋਂ ਤਾਂ ਮਕਾਨ ਢਹਿ ਰਿਹਾ ਸੀ, ਉਹ ਮੈਂ ਮੌਕੇ ਤੇ ਪਹੁੰਚਿਆ ਜੀ।
ਲੇਡੀਜ਼ ਕਹਿੰਦੀ ਸੀ ਕਿ ਮੇਰੇ ਤੇ ਕੋਈ ਪਰਚਾ ਨਹੀਂ, ਲੇਕਿਨ ਐਸਪੀ ਸਾਹਿਬ ਕਹਿੰਦੇ ਹੁਣੀ ਪਰਚਾ ਹੋ ਗਿਆ ਸਤੰਬਰ
ਨਹੀਂ, ਪਰਚੇ ਤਾਂ ਇਹਨਾਂ ਤੇ ਹੈਗੇ ਨੇ ਜੀ, ਪਰਚੇ ਤਾਂ ਹੈਗੇ ਨੇ, ਪਰਚੇ ਇਹ ਕੋਈ ਗੱਲ ਨਹੀਂ, ਝੂਠ ਨਹੀਂ ਮੈਂ ਬੋਲਦਾ, ਪਰਚੇ ਤਾਂ ਹੈਗੇ ਨੇ, ਪਰ ਹੁਣ ਇਹ ਸਜ਼ਾ ਜੋ ਇਹਨਾਂ ਦੀ ਕਰੀ ਹੋਈ ਹੈ ਗੁਨਾਹ, ਉਹ ਸਜ਼ਾ ਮੰਨਣ ਨੂੰ ਤਿਆਰ ਨੇ ਇਹ। ਹੁਣ ਇਹ ਕਹਿੰਦੇ ਵੀ ਅੱਜ ਤੋਂ ਬਾਅਦ 'ਚ ਜੋ ਕੋਈ ਕੰਮ ਹੈ ਅਸੀਂ ਇਹੋ ਜਿਹਾ ਕੰਮ ਨਹੀਂ ਕਰਾਂਗੇ, ਪਰ ਹੁਣ ਮੈਂ ਆਪ ਦੇਖ ਰਿਹਾ ਇਹ ਆਪਣੀ ਮਿਹਨਤ ਮਜ਼ਦੂਰੀ ਕਰ ਰਹੇ ਨੇ ਵੀ ਹੁਣ ਇਹ ਕੰਮ ਨੂੰ ਮੱਥਾ ਟੇਕਿਆ ਹੋਇਆ ਇਹਨਾਂ ਨੇ।
ਇਹ ਕਹਿ ਰਹੇ ਵੀ ਸਾਨੂੰ ਇੱਕ ਵਾਰ ਛੱਡ ਦਿੱਤਾ ਜਾਵੇ, ਅੱਗੇ ਤੋਂ ਅਸੀਂ ਕਾਰਵਾਈ ਵੀ ਕੋਈ ਵੀ ਕੰਮ ਹੋਣਾ ਚਾਹੀਦੀ ਨਹੀਂ।
ਦੇਖੋ, ਰਹਿਮ ਦੀ ਅਪੀਲ ਤਾਂ ਇਹ ਕਰ ਰਹੇ ਨੇ ਜੀ ਪ੍ਰਸ਼ਾਸਨ ਮੂਹਰੇ ਵੀ ਇੱਕ ਵਾਰ ਸਾਨੂੰ ਜੋ ਮੌਕਾ ਦਿੱਤਾ ਜਾਵੇ ਸੁਧਰਨ ਦਾ। ਸੋ ਮੈਂ ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਇੱਕ ਇਨਸਾਨ ਨੂੰ ਇੱਕ ਵਾਰੀ ਸੁਧਰਨ ਦਾ ਮੌਕਾ ਜ਼ਰੂਰ ਦਿੱਤਾ ਜਾਵੇ ਜੀ।
ਇਹ ਕਹਿੰਦੇ ਪਤਾ ਤਾਂ ਬਹੁਤ ਪੁਰਾਣਾ ਨਸ਼ਾ ਵੇਚਣ ਤੋਂ ਪੰਦਰਾਂ ਸਾਲ ਤਾਂ ਇਹਨਾਂ ਦੇ ਘਰ ਤੋਂ ਘਰ ਜੇਲ੍ਹ ਵਿੱਚ ਗਏ ਨੂੰ ਹੋ ਗਏ, ਲੇਕਿਨ ਮਕਾਨ ਤਾਂ ਬਹੁਤ ਪੁਰਾਣਾ ਗਾ।
ਨਹੀਂ, ਮਕਾਨ ਪੁਰਾਣਾ ਜੀ ਇਹਨਾਂ ਦਾ। ਦੇਖੋ, ਇੰਨਾ ਕੁ ਆਮ ਬੰਦਾ ਵੀ ਘਰ ਤਾਂ ਪਾ ਹੀ ਲੈਂਦਾ। ਸੋ ਪ੍ਰਸ਼ਾਸਨ ਜੋ ਆਪਣੀ ਕਾਰਵਾਈ ਕਰ ਰਿਹਾ ਜੀ, ਠੀਕ ਹੈ ਨਾ, ਪ੍ਰਸ਼ਾਸਨ ਜਿੱਥੋਂ ਵੀ ਹੱਦ ਤੱਕ ਆ, ਮੈਂ ਇਹਨਾਂ ਦੇ ਰਾਹ ਦਾ ਰੋੜਾ ਨਹੀਂ ਬਣ ਸਕਦਾ, ਪ੍ਰਸ਼ਾਸਨ ਦੀ ਮੰਨ ਕੇ ਚੱਲਣੀ ਪਊਗਾ ਆਪਾਂ ਨੂੰ ਵੀ।
ਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਕਿ ਮਸ਼ੀਨ ਦੇ ਨਾਲ ਕਿਸ ਤਰ੍ਹਾਂ ਇਹਨਾਂ ਦੇ ਘਰ ਦੀ ਕੰਧ ਹੈ ਉਸ ਨੂੰ ਵੀ ਗਿਰਾਇਆ ਜਾ ਰਿਹਾ ਹੈ। ਪੂਰੀ ਕੰਧ ਦੀ ਜੋ ਕੰਧ ਹੈ ਗਿਰਨ ਦੀ ਕਗਾਰ ਤੇ, ਦੇਖੋ ਜੀ, ਉਸ ਨੂੰ ਤੋੜ ਦਿੱਤਾ ਗਿਆ ਹੈ ਪ੍ਰਸ਼ਾਸਨ ਵੱਲੋਂ। ਤਾਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਐਸਪੀ ਸਾਹਿਬ ਨੇ ਵੀ ਕਿਹਾ ਹੈ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਨਹੀਂ ਬਖਸ਼ਿਆ ਜਾਵੇਗਾ। ਜੋ ਵੀ ਨਸ਼ੇ ਦਾ ਕਾਰੋਬਾਰ ਕਰਦੇ ਹਨ, ਜਾਂ ਤਾਂ ਉਹ ਨਸ਼ੇ ਦਾ ਕਾਰੋਬਾਰ ਛੱਡ ਦੇਣ ਜਾਂ ਫਿਰ ਪੰਜਾਬ ਛੱਡ ਦੇਣ। ਸੰਗਰੂਰ ਤੋਂ ਗੁਰਿੰਦਰ ਸਿੰਘ, Jan Hetaishi.